ਮੱਖਣ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਿਮਰਨਜੋਤ ਸਿੰਘ ਜੀ ਮੱਕੜ, ਜਿਨ੍ਹਾਂ ਦਾ ਨਵਾਂ ਚੈਨਲ On Air ਆ, ਸੱਚੀ ਪੱਤਰਕਾਰੀ ਦਾ ਸਬੂਤ। ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਨੂੰ On Air channel ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਕਰਨਾ, ਤਾਂ ਜੋ ਸਾਨੂੰ ਪੰਜਾਬ ਅਤੇ ਦੁਨੀਆ ਭਰ ਦੀਆਂ ਸੱਚੀਆਂ ਖਬਰਾਂ ਦੇਖਣ ਨੂੰ ਤੇ ਸੁਣਨ ਨੂੰ ਮਿਲਣ। ਪੰਜਾਬ ਜਿੰਦਾਬਾਦ।
ਸਤਿ ਸ਼੍ਰੀ ਅਕਾਲ ਜੀ, ਮੈਂ ਜਿੰਮੀ ਸ਼ਰਮਾ। ਸਿਮਰਨਜੋਤ ਸਿੰਘ ਮੱਕੜ ਬਾਈ, ਜੋ ਕਿ ਬਹੁਤ ਸੋਹਣੀ ਪੱਤਰਕਾਰਤਾ ਕਰਦੇ ਨੇ, ਹਮੇਸ਼ਾ ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਦੇ ਨੇ, ਤੇ ਬਾਈ ਨੇ ਨਵਾਂ YouTube newschannel start ਕਰਿਆ ਜਿਸ ਦਾ ਨਾਮ ਹੈ On Air News। ਮੇਰੇ ਵੱਲੋਂ ਸਿਮਰਨਜੋਤ ਸਿੰਘ ਬਾਈ ਨੂੰ ਬਹੁਤ-ਬਹੁਤ ਮੁਬਾਰਕਾਂ ਐਂਡ ਬੈਸਟ ਵਿਸ਼ਿਜ਼। ਤੁਸੀਂ ਸਾਰੇ ਜਣੇ ਜ਼ਰੂਰ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਅੱਗੇ ਜਿੰਨਾ ਹੋ ਸਕੇ ਦੱਬ ਕੇ ਸ਼ੇਅਰ ਕਰੋ, ਕਿਉਂਕਿ ਇਸ ਚੈਨਲ ਦਾ ਸਲੋਗਨ ਵੀ ਹੈ ਪੰਜਾਬ ਦੀ ਨਿਰਪੱਖ ਆਵਾਜ਼।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਬਲਰਾਜ। ਸੋ ਸਾਡਾ ਵੀਰ ਸਿਮਰਨਜੋਤ ਸਿੰਘ ਮੱਕੜ, ਜਿਹੜੇ ਕਾ ਪੱਤਰਕਾਰੀ ਦੇ ਵਿੱਚ ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਦਾ ਤੇ ਪੱਤਰਕਾਰੀ ਦਾ ਸਹੀ ਫਰਜ਼ ਅਦਾ ਕਰ ਰਿਹਾ, ਉਹਨਾਂ ਦਾ ਨਵਾਂ ਚੈਨਲ ਸ਼ੁਰੂ ਹੋਇਆ ਜੀ On Air ਤੋਂ। ਸਾਡੀ ਉਹਨਾਂ ਨੂੰ ਦਿਲੋਂ ਦੁਆ ਹੈ ਕਿ ਉਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ ਤੇ ਪੰਜਾਬ, ਪੰਜਾਬੀਅਤ ਤੇ ਕਿਸਾਨੀ ਦਾ ਜਿਹੜਾ ਸੰਘਰਸ਼ ਉਹਨਾਂ ਨੇ ਵਿੱਢਿਆ ਤੇ ਉਹਦੇ ਵਿੱਚ ਹੱਕ ਸੱਚ ਦੀ ਆਵਾਜ਼ ਬੁਲੰਦ ਕਰਦੇ ਰਹਿਣ। ਸੋ ਬਹੁਤ ਬਹੁਤ ਮਿਹਰਬਾਨੀ, ਸਾਰੇ ਇਸ ਨੂੰ ਲਾਈਕ ਵੀ ਕਰੋ, ਇਹਨਾਂ ਦੇ ਚੈਨਲ ਨੂੰ ਤੇ ਸ਼ੇਅਰ ਵੀ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਸੁਖਵਿੰਦਰ ਸੁੱਖੀ। ਮੈਨੂੰ ਇਹ ਦੱਸਦਿਆਂ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਾਡੇ ਵੀਰ ਸਿਮਰਨਜੋਤ ਸਿੰਘ ਮੱਕੜ, ਜਿਨ੍ਹਾਂ ਨੇ ਬੜੇ ਲੰਬੇ ਅਰਸੇ ਤੋਂ ਪੰਜਾਬੀ ਪੱਤਰਕਾਰੀ ਦੀ ਸੇਵਾ ਕੀਤੀ ਹੈ, ਪੱਤਰਕਾਰੀ ਨੂੰ ਖਾਸ ਮੁਕਾਮ ਤੱਕ ਪਹੁੰਚਾਇਆ ਤੇ ਤੁਹਾਡੇ ਇਸ ਪਿਆਰ ਦੀ ਬਦੌਲਤ ਹੁਣ ਆਪਣਾ ਨਵਾਂ ਚੈਨਲ On Air ਲੈ ਕੇ ਆਏ ਨੇ, ਨਵਾਂ ਚੈਨਲ ਲਾਂਚ ਕੀਤਾ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਸ On Air channel ਨੂੰ ਸਬਸਕ੍ਰਾਈਬ ਕਰਿਓ ਤੇ ਵੀਰ ਦੀ ਹੌਸਲਾ ਅਫਜ਼ਾਈ ਕਰਿਓ। ਤੇ ਮੈਂ ਮੱਕੜ ਸਾਹਿਬ ਨੂੰ ਗੁੱਡ ਵਿਸ਼ੇਸ ਕਹਿਣਾ ਤੇ ਜਿਵੇਂ ਉਹਨਾਂ ਨੇ ਪੱਤਰਕਾਰੀ 'ਚ ਖਾਸ ਮੁਕਾਮ ਹਾਸਲ ਕੀਤਾ, ਉਹਨਾਂ ਦੇ ਚੈਨਲ ਵੀ ਇੱਕ ਬਹੁਤ ਵੱਡਾ ਮੁਕਾਮ ਹਾਸਲ ਕਰੇ ਤੇ ਸਾਨੂੰ ਸਾਰਿਆਂ ਨੂੰ ਇਸ ਚੈਨਲ ਤੇ On Air ਤੇ On Air ਕਰਦੇ ਰਹਿਣ। ਸਤਿ ਸ੍ਰੀ ਅਕਾਲ।
ਕੇ ਐਸ ਮੱਖਣ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਿਮਰਨਜੋਤ ਸਿੰਘ ਜੀ ਮੱਕੜ, ਜਿਨ੍ਹਾਂ ਦਾ ਨਵਾਂ ਚੈਨਲ On Air ਆ, ਸੱਚੀ ਪੱਤਰਕਾਰੀ ਦਾ ਸਬੂਤ। ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਨੂੰ On Air channel ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਕਰਨਾ, ਤਾਂ ਜੋ ਸਾਨੂੰ ਪੰਜਾਬ ਅਤੇ ਦੁਨੀਆ ਭਰ ਦੀਆਂ ਸੱਚੀਆਂ ਖਬਰਾਂ ਦੇਖਣ ਨੂੰ ਤੇ ਸੁਣਨ ਨੂੰ ਮਿਲਣ। ਪੰਜਾਬ ਜਿੰਦਾਬਾਦ।
ਸਤਿ ਸ਼੍ਰੀ ਅਕਾਲ ਜੀ, ਮੈਂ ਜਿੰਮੀ ਸ਼ਰਮਾ। ਸਿਮਰਨਜੋਤ ਸਿੰਘ ਮੱਕੜ ਬਾਈ, ਜੋ ਕਿ ਬਹੁਤ ਸੋਹਣੀ ਪੱਤਰਕਾਰਤਾ ਕਰਦੇ ਨੇ, ਹਮੇਸ਼ਾ ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਦੇ ਨੇ, ਤੇ ਬਾਈ ਨੇ ਨਵਾਂ YouTube newschannel start ਕਰਿਆ ਜਿਸ ਦਾ ਨਾਮ ਹੈ On Air News। ਮੇਰੇ ਵੱਲੋਂ ਸਿਮਰਨਜੋਤ ਸਿੰਘ ਬਾਈ ਨੂੰ ਬਹੁਤ-ਬਹੁਤ ਮੁਬਾਰਕਾਂ ਐਂਡ ਬੈਸਟ ਵਿਸ਼ਿਜ਼। ਤੁਸੀਂ ਸਾਰੇ ਜਣੇ ਜ਼ਰੂਰ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਅੱਗੇ ਜਿੰਨਾ ਹੋ ਸਕੇ ਦੱਬ ਕੇ ਸ਼ੇਅਰ ਕਰੋ, ਕਿਉਂਕਿ ਇਸ ਚੈਨਲ ਦਾ ਸਲੋਗਨ ਵੀ ਹੈ ਪੰਜਾਬ ਦੀ ਨਿਰਪੱਖ ਆਵਾਜ਼।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਬਲਰਾਜ। ਸੋ ਸਾਡਾ ਵੀਰ ਸਿਮਰਨਜੋਤ ਸਿੰਘ ਮੱਕੜ, ਜਿਹੜੇ ਕਿ ਪੱਤਰਕਾਰੀ ਦੇ ਵਿੱਚ ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਦਾ ਤੇ ਪੱਤਰਕਾਰੀ ਦਾ ਸਹੀ ਫਰਜ਼ ਅਦਾ ਕਰ ਰਿਹਾ, ਉਹਨਾਂ ਦਾ ਨਵਾਂ ਚੈਨਲ ਸ਼ੁਰੂ ਹੋਇਆ ਜੀ On Air ਤੋਂ। ਸਾਡੀ ਉਹਨਾਂ ਨੂੰ ਦਿਲੋਂ ਦੁਆ ਹੈ ਕਿ ਉਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ ਤੇ ਪੰਜਾਬ, ਪੰਜਾਬੀਅਤ ਤੇ ਕਿਸਾਨੀ ਦਾ ਜਿਹੜਾ ਸੰਘਰਸ਼ ਉਹਨਾਂ ਨੇ ਵਿੱਢਿਆ ਤੇ ਉਹਦੇ ਵਿੱਚ ਹੱਕ ਸੱਚ ਦੀ ਆਵਾਜ਼ ਬੁਲੰਦ ਕਰਦੇ ਰਹਿਣ। ਸੋ ਬਹੁਤ ਬਹੁਤ ਮਿਹਰਬਾਨੀ, ਸਾਰੇ ਇਸ ਨੂੰ ਲਾਈਕ ਵੀ ਕਰੋ ਇਹਨਾਂ ਦੇ ਚੈਨਲ ਨੂੰ ਤੇ ਸ਼ੇਅਰ ਵੀ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਸੁਖਵਿੰਦਰ ਸੁੱਖੀ। ਮੈਨੂੰ ਇਹ ਦੱਸਦਿਆਂ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਾਡੇ ਵੀਰ ਸਿਮਰਨਜੋਤ ਸਿੰਘ ਮੱਕੜ, ਜਿਨ੍ਹਾਂ ਨੇ ਬੜੇ ਲੰਬੇ ਅਰਸੇ ਤੋਂ ਪੰਜਾਬੀ ਪੱਤਰਕਾਰੀ ਦੀ ਸੇਵਾ ਕੀਤੀ ਹੈ, ਪੱਤਰਕਾਰੀ ਨੂੰ ਇੱਕ ਖਾਸ ਮੁਕਾਮ ਤੱਕ ਪਹੁੰਚਾਇਆ ਤੇ ਤੁਹਾਡੇ ਇਸ ਪਿਆਰ ਦੀ ਬਦੌਲਤ ਹੁਣ ਆਪਣਾ ਨਵਾਂ ਚੈਨਲ On Air ਲੈ ਕੇ ਆਏ ਨੇ, ਨਵਾਂ ਚੈਨਲ ਲਾਂਚ ਕੀਤਾ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਸ On Air ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਰ ਦੀ ਹੌਸਲਾ ਅਫਜ਼ਾਈ ਕਰਿਓ ਤੇ ਮੈਂ ਮੱਕੜ ਸਾਹਿਬ ਨੂੰ ਗੁੱਡ ਵਿਸ਼ੇਸ ਕਹਿਣਾ ਤੇ ਜਿਵੇਂ ਉਹਨਾਂ ਨੇ ਪੱਤਰਕਾਰੀ 'ਚ ਖਾਸ ਮੁਕਾਮ ਹਾਸਲ ਕੀਤਾ, ਉਹਨਾਂ ਦੇ ਚੈਨਲ ਵੀ ਇੱਕ ਬਹੁਤ ਵੱਡਾ ਮੁਕਾਮ ਹਾਸਲ ਕਰੇ ਤੇ ਸਾਨੂੰ ਸਾਰਿਆਂ ਨੂੰ ਇਸ ਚੈਨਲ ਤੇ On Air ਤੇ On Air ਕਰਦੇ ਰਹਿਣ। ਸਤਿ ਸ੍ਰੀ ਅਕਾਲ।
ਕੇ ਐਸ ਮੱਖਣ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਿਮਰਨਜੋਤ ਸਿੰਘ ਜੀ ਮੱਕੜ, ਜਿਨ੍ਹਾਂ ਦਾ ਨਵਾਂ ਚੈਨਲ On Air ਆ ਸੱਚੀ ਪੱਤਰਕਾਰੀ ਦਾ ਸਬੂਤ। ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਨੂੰ On Air ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਕਰਨਾ, ਤਾਂ ਜੋ ਸਾਨੂੰ ਪੰਜਾਬ ਅਤੇ ਦੁਨੀਆ ਭਰ ਦੀਆਂ ਸੱਚੀਆਂ ਖਬਰਾਂ ਦੇਖਣ ਨੂੰ ਤੇ ਸੁਣਨ ਨੂੰ ਮਿਲਣ। ਪੰਜਾਬ ਜਿੰਦਾਬਾਦ।
ਸਤਿ ਸ਼੍ਰੀ ਅਕਾਲ ਜੀ, ਮੈਂ ਜਿੰਮੀ ਸ਼ਰਮਾ। ਸਿਮਰਨਜੋਤ ਸਿੰਘ ਮੱਕੜ ਬਾਈ, ਜੋ ਕਿ ਬਹੁਤ ਸੋਹਣੀ ਪੱਤਰਕਾਰਤਾ ਕਰਦੇ ਨੇ, ਹਮੇਸ਼ਾ ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਦੇ ਨੇ, ਤੇ ਬਾਈ ਨੇ ਨਵਾਂ YouTube newschannel start ਕਰਿਆ ਜਿਸ ਦਾ ਨਾਮ ਹੈ On Air News। ਮੇਰੇ ਵੱਲੋਂ ਸਿਮਰਨਜੋਤ ਸਿੰਘ ਬਾਈ ਨੂੰ ਬਹੁਤ-ਬਹੁਤ ਮੁਬਾਰਕਾਂ ਐਂਡ ਬੈਸਟ ਵਿਸ਼ਿਜ਼। ਤੁਸੀਂ ਸਾਰੇ ਜਣੇ ਜ਼ਰੂਰ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਅੱਗੇ ਜਿੰਨਾ ਹੋ ਸਕੇ ਦੱਬ ਕੇ ਸ਼ੇਅਰ ਕਰੋ, ਕਿਉਂਕਿ ਇਸ ਚੈਨਲ ਦਾ ਸਲੋਗਨ ਵੀ ਹੈ ਪੰਜਾਬ ਦੀ ਨਿਰਪੱਖ ਆਵਾਜ਼।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਬਲਰਾਜ। ਸੋ ਸਾਡਾ ਵੀਰ ਸਿਮਰਨਜੋਤ ਸਿੰਘ ਮੱਕੜ, ਜਿਹੜੇ ਕਿ ਪੱਤਰਕਾਰੀ ਦੇ ਵਿੱਚ ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਦਾ ਤੇ ਪੱਤਰਕਾਰੀ ਦਾ ਸਹੀ ਫਰਜ਼ ਅਦਾ ਕਰ ਰਿਹਾ, ਉਹਨਾਂ ਦਾ ਨਵਾਂ ਚੈਨਲ ਸ਼ੁਰੂ ਹੋਇਆ ਜੀ On Air ਤੋਂ। ਸਾਡੀ ਉਹਨਾਂ ਨੂੰ ਦਿਲੋਂ ਦੁਆ ਹੈ ਕਿ ਉਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ ਤੇ ਪੰਜਾਬ, ਪੰਜਾਬੀਅਤ ਤੇ ਕਿਸਾਨੀ ਦਾ ਜਿਹੜਾ ਸੰਘਰਸ਼ ਉਹਨਾਂ ਨੇ ਵਿੱਢਿਆ ਤੇ ਉਹਦੇ ਵਿੱਚ ਹੱਕ ਸੱਚ ਦੀ ਆਵਾਜ਼ ਬੁਲੰਦ ਕਰਦੇ ਰਹਿਣ। ਸੋ ਬਹੁਤ ਬਹੁਤ ਮਿਹਰਬਾਨੀ, ਸਾਰੇ ਇਸ ਨੂੰ ਲਾਈਕ ਵੀ ਕਰੋ ਇਹਨਾਂ ਦੇ ਚੈਨਲ ਨੂੰ ਤੇ ਸ਼ੇਅਰ ਵੀ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਸੁਖਵਿੰਦਰ ਸੁੱਖੀ। ਮੈਨੂੰ ਇਹ ਦੱਸਦਿਆਂ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਾਡੇ ਵੀਰ ਸਿਮਰਨਜੋਤ ਸਿੰਘ ਮੱਕੜ, ਜਿਨ੍ਹਾਂ ਨੇ ਬੜੇ ਲੰਬੇ ਅਰਸੇ ਤੋਂ ਪੰਜਾਬੀ ਪੱਤਰਕਾਰੀ ਦੀ ਸੇਵਾ ਕੀਤੀ ਹੈ, ਪੱਤਰਕਾਰੀ ਨੂੰ ਇੱਕ ਖਾਸ ਮੁਕਾਮ ਤੱਕ ਪਹੁੰਚਾਇਆ ਤੇ ਤੁਹਾਡੇ ਇਸ ਪਿਆਰ ਦੀ ਬਦੌਲਤ ਹੁਣ ਆਪਣਾ ਨਵਾਂ ਚੈਨਲ On Air ਲੈ ਕੇ ਆਏ ਨੇ, ਨਵਾਂ ਚੈਨਲ ਲਾਂਚ ਕੀਤਾ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਸ On Air ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਰ ਦੀ ਹੌਸਲਾ ਅਫਜ਼ਾਈ ਕਰਿਓ ਤੇ ਮੈਂ ਮੱਕੜ ਸਾਹਿਬ ਨੂੰ ਗੁੱਡ ਵਿਸ਼ੇਸ ਕਹਿਣਾ ਤੇ ਜਿਵੇਂ ਉਹਨਾਂ ਨੇ ਪੱਤਰਕਾਰੀ 'ਚ ਖਾਸ ਮੁਕਾਮ ਹਾਸਲ ਕੀਤਾ, ਉਹਨਾਂ ਦੇ ਚੈਨਲ ਵੀ ਇੱਕ ਬਹੁਤ ਵੱਡਾ ਮੁਕਾਮ ਹਾਸਲ ਕਰੇ ਤੇ ਸਾਨੂੰ ਸਾਰਿਆਂ ਨੂੰ ਇਸ ਚੈਨਲ ਤੇ On Air ਤੇ On Air ਕਰਦੇ ਰਹਿਣ। ਸਤਿ ਸ੍ਰੀ ਅਕਾਲ।
ਕੇ ਐਸ ਮੱਖਣ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਿਮਰਨਜੋਤ ਸਿੰਘ ਜੀ ਮੱਕੜ, ਜਿਨ੍ਹਾਂ ਦਾ ਨਵਾਂ ਚੈਨਲ On Air ਅ, ਸੱਚੀ ਪੱਤਰਕਾਰੀ ਦਾ ਸਬੂਤ। ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਨੂੰ On Air channel ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਕਰਨਾ, ਤਾਂ ਜੋ ਸਾਨੂੰ ਪੰਜਾਬ ਅਤੇ ਦੁਨੀਆ ਭਰ ਦੀਆਂ ਸੱਚੀਆਂ ਖਬਰਾਂ ਅ, ਦੇਖਣ ਨੂੰ ਤੇ ਸੁਣਨ ਨੂੰ ਮਿਲਣ। ਪੰਜਾਬ ਜਿੰਦਾਬਾਦ।
ਸਤਿ ਸ਼੍ਰੀ ਅਕਾਲ ਜੀ, ਮੈਂ ਜਿਮੀ ਸ਼ਰਮਾ। ਸਿਮਰਨਜੋਤ ਸਿੰਘ ਮੱਕੜ ਬਾਈ, ਜੋ ਕਿ ਬਹੁਤ ਸੋਹਣੀ ਪੱਤਰਕਾਰਤਾ ਕਰਦੇ ਨੇ, ਹਮੇਸ਼ਾ ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਦੇ ਨੇ, ਤੇ ਬਾਈ ਨੇ ਨਵਾਂ YouTube newschannel start ਕਰਿਆ ਜਿਸ ਦਾ ਨਾਮ ਹੈ On Air News। ਮੇਰੇ ਵੱਲੋਂ ਸਿਮਰਨਜੋਤ ਸਿੰਘ ਬਾਈ ਨੂੰ ਬਹੁਤ-ਬਹੁਤ ਮੁਬਾਰਕਾਂ ਐਂਡ ਬੈਸਟ ਵਿਸ਼ਿਜ਼। ਤੁਸੀਂ ਸਾਰੇ ਜਣੇ ਜ਼ਰੂਰ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਅੱਗੇ ਜਿੰਨਾ ਹੋ ਸਕੇ ਦੱਬ ਕੇ ਸ਼ੇਅਰ ਕਰੋ, ਕਿਉਂਕਿ ਇਸ ਚੈਨਲ ਦਾ ਸਲੋਗਨ ਵੀ ਹੈ ਪੰਜਾਬ ਦੀ ਨਿਰਪੱਖ ਆਵਾਜ਼।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਬਲਰਾਜ। ਸੋ ਸਾਡਾ ਵੀਰ ਸਿਮਰਨਜੋਤ ਸਿੰਘ ਮੱਕੜ, ਜਿਹੜੇ ਕਿ ਪੱਤਰਕਾਰੀ ਦੇ ਵਿੱਚ ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਦਾ ਤੇ ਪੱਤਰਕਾਰੀ ਦਾ ਸਹੀ ਫਰਜ਼ ਅਦਾ ਕਰ ਰਿਹਾ, ਉਹਨਾਂ ਦਾ ਨਵਾਂ ਚੈਨਲ ਸ਼ੁਰੂ ਹੋਇਆ ਜੀ On Air ਤੋਂ। ਸਾਡੀ ਉਹਨਾਂ ਨੂੰ ਦਿਲੋਂ ਦੁਆ ਹੈ ਕਿ ਉਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ ਤੇ ਪੰਜਾਬ, ਪੰਜਾਬੀਅਤ ਤੇ ਕਿਸਾਨੀ ਦਾ ਜਿਹੜਾ ਸੰਘਰਸ਼ ਉਹਨਾਂ ਨੇ ਵਿੱਢਿਆ ਤੇ ਉਹਦੇ ਵਿੱਚ ਹੱਕ ਸੱਚ ਦੀ ਆਵਾਜ਼ ਬੁਲੰਦ ਕਰਦੇ ਰਹਿਣ। ਸੋ ਬਹੁਤ ਬਹੁਤ ਮਿਹਰਬਾਨੀ, ਸਾਰੇ ਇਸ ਨੂੰ ਲਾਈਕ ਵੀ ਕਰੋ, ਇਹਨਾਂ ਦੇ ਚੈਨਲ ਨੂੰ ਤੇ ਸ਼ੇਅਰ ਵੀ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਸੁਖਵਿੰਦਰ ਸੁੱਖੀ। ਮੈਨੂੰ ਇਹ ਦੱਸਦਿਆਂ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਾਡੇ ਵੀਰ ਸਿਮਰਨਜੋਤ ਸਿੰਘ ਮੱਕੜ, ਜਿਨ੍ਹਾਂ ਨੇ ਬੜੇ ਲੰਬੇ ਅਰਸੇ ਤੋਂ ਪੰਜਾਬੀ ਪੱਤਰਕਾਰੀ ਦੀ ਸੇਵਾ ਕੀਤੀ ਹੈ, ਪੱਤਰਕਾਰੀ ਨੂੰ ਇੱਕ ਖਾਸ ਮੁਕਾਮ ਤੱਕ ਪਹੁੰਚਾਇਆ ਤੇ ਤੁਹਾਡੇ ਇਸ ਪਿਆਰ ਦੀ ਬਦੌਲਤ ਹੁਣ ਆਪਣਾ ਨਵਾਂ ਚੈਨਲ On Air ਲੈ ਕੇ ਆਏ ਨੇ, ਨਵਾਂ ਚੈਨਲ ਲਾਂਚ ਕੀਤਾ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਸ On Air channel ਨੂੰ ਸਬਸਕ੍ਰਾਈਬ ਕਰਿਓ ਤੇ ਵੀਰ ਦੀ ਹੌਸਲਾ ਅਫਜ਼ਾਈ ਕਰਿਓ ਤੇ ਮੈਂ ਮੱਕੜ ਸਾਹਿਬ ਨੂੰ ਗੁੱਡ ਵਿਸ਼ੇਸ ਕਹਿਣਾ ਤੇ ਜਿਵੇਂ ਉਹਨਾਂ ਨੇ ਪੱਤਰਕਾਰੀ 'ਚ ਖਾਸ ਮੁਕਾਮ ਹਾਸਲ ਕੀਤਾ, ਉਹਨਾਂ ਦੇ ਚੈਨਲ ਵੀ ਇੱਕ ਬਹੁਤ ਵੱਡਾ ਮੁਕਾਮ ਹਾਸਲ ਕਰੇ ਤੇ ਸਾਨੂੰ ਸਾਰਿਆਂ ਨੂੰ ਇਸ ਚੈਨਲ ਤੇ On Air ਤੇ On Air ਕਰਦੇ ਰਹਿਣ। ਸਤਿ ਸ੍ਰੀ ਅਕਾਲ।
ਕੇ ਐਸ ਮੱਖਣ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਿਮਰਨਜੋਤ ਸਿੰਘ ਜੀ ਮੱਕੜ, ਜਿਨ੍ਹਾਂ ਦਾ ਨਵਾਂ ਚੈਨਲ On Air ਆ, ਸੱਚੀ ਪੱਤਰਕਾਰੀ ਦਾ ਸਬੂਤ। ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਨੂੰ On Air channel ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਕਰਨਾ, ਤਾਂ ਜੋ ਸਾਨੂੰ ਪੰਜਾਬ ਅਤੇ ਦੁਨੀਆ ਭਰ ਦੀਆਂ ਸੱਚੀਆਂ ਖਬਰਾਂ ਅ, ਦੇਖਣ ਨੂੰ ਤੇ ਸੁਣਨ ਨੂੰ ਮਿਲਣ। ਪੰਜਾਬ ਜਿੰਦਾਬਾਦ।
ਸਤਿ ਸ਼੍ਰੀ ਅਕਾਲ ਜੀ, ਮੈਂ ਜਿਮੀ ਸ਼ਰਮਾ। ਸਿਮਰਨਜੋਤ ਸਿੰਘ ਮੱਕੜ ਬਾਈ, ਜੋ ਕਿ ਬਹੁਤ ਸੋਹਣੀ ਪੱਤਰਕਾਰਤਾ ਕਰਦੇ ਨੇ, ਹਮੇਸ਼ਾ ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਦੇ ਨੇ, ਤੇ ਬਾਈ ਨੇ ਨਵਾਂ YouTube newschannel start ਕਰਿਆ ਜਿਸ ਦਾ ਨਾਮ ਹੈ On Air News। ਮੇਰੇ ਵੱਲੋਂ ਸਿਮਰਨਜੋਤ ਸਿੰਘ ਬਾਈ ਨੂੰ ਬਹੁਤ-ਬਹੁਤ ਮੁਬਾਰਕਾਂ ਐਂਡ ਬੈਸਟ ਵਿਸ਼ਿਜ਼। ਤੁਸੀਂ ਸਾਰੇ ਜਣੇ ਜ਼ਰੂਰ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਅੱਗੇ ਜਿੰਨਾ ਹੋ ਸਕੇ ਦੱਬ ਕੇ ਸ਼ੇਅਰ ਕਰੋ, ਕਿਉਂਕਿ ਇਸ ਚੈਨਲ ਦਾ ਸਲੋਗਨ ਵੀ ਹੈ ਪੰਜਾਬ ਦੀ ਨਿਰਪੱਖ ਆਵਾਜ਼।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਬਲਰਾਜ। ਸੋ ਸਾਡਾ ਵੀਰ ਸਿਮਰਨਜੋਤ ਸਿੰਘ ਮੱਕੜ, ਜਿਹੜੇ ਕਿ ਪੱਤਰਕਾਰੀ ਦੇ ਵਿੱਚ ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਦਾ ਤੇ ਪੱਤਰਕਾਰੀ ਦਾ ਸਹੀ ਫਰਜ਼ ਅਦਾ ਕਰ ਰਿਹਾ, ਉਹਨਾਂ ਦਾ ਨਵਾਂ ਚੈਨਲ ਸ਼ੁਰੂ ਹੋਇਆ ਜੀ On Air ਤੋਂ। ਸਾਡੀ ਉਹਨਾਂ ਨੂੰ ਦਿਲੋਂ ਦੁਆ ਹੈ ਕਿ ਉਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ ਤੇ ਪੰਜਾਬ, ਪੰਜਾਬੀਅਤ ਤੇ ਕਿਸਾਨੀ ਦਾ ਜਿਹੜਾ ਸੰਘਰਸ਼ ਉਹਨਾਂ ਨੇ ਵਿੱਢਿਆ ਤੇ ਉਹਦੇ ਵਿੱਚ ਹੱਕ ਸੱਚ ਦੀ ਆਵਾਜ਼ ਬੁਲੰਦ ਕਰਦੇ ਰਹਿਣ। ਸੋ ਬਹੁਤ ਬਹੁਤ ਮਿਹਰਬਾਨੀ, ਸਾਰੇ ਇਸ ਨੂੰ ਲਾਈਕ ਵੀ ਕਰੋ ਇਹਨਾਂ ਦੇ ਚੈਨਲ ਨੂੰ ਤੇ ਸ਼ੇਅਰ ਵੀ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਸੁਖਵਿੰਦਰ ਸੁੱਖੀ। ਮੈਨੂੰ ਇਹ ਦੱਸਦਿਆਂ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਾਡੇ ਵੀਰ ਸਿਮਰਨਜੋਤ ਸਿੰਘ ਮੱਕੜ, ਜਿਨ੍ਹਾਂ ਨੇ ਬੜੇ ਲੰਬੇ ਅਰਸੇ ਤੋਂ ਪੰਜਾਬੀ ਪੱਤਰਕਾਰੀ ਦੀ ਸੇਵਾ ਕੀਤੀ ਹੈ, ਪੱਤਰਕਾਰੀ ਨੂੰ ਇੱਕ ਖਾਸ ਮੁਕਾਮ ਤੱਕ ਪਹੁੰਚਾਇਆ ਤੇ ਤੁਹਾਡੇ ਇਸ ਪਿਆਰ ਦੀ ਬਦੌਲਤ ਹੁਣ ਆਪਣਾ ਨਵਾਂ ਚੈਨਲ On Air ਲੈ ਕੇ ਆਏ ਨੇ, ਨਵਾਂ ਚੈਨਲ ਲਾਂਚ ਕੀਤਾ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਸ On Air channel ਨੂੰ ਸਬਸਕ੍ਰਾਈਬ ਕਰਿਓ ਤੇ ਵੀਰ ਦੀ ਹੌਸਲਾ ਅਫਜ਼ਾਈ ਕਰਿਓ ਤੇ ਮੈਂ ਮੱਕੜ ਸਾਹਿਬ ਨੂੰ ਗੁੱਡ ਵਿਸ਼ੇਸ ਕਹਿਣਾ ਤੇ ਜਿਵੇਂ ਉਹਨਾਂ ਨੇ ਪੱਤਰਕਾਰੀ 'ਚ ਖਾਸ ਮੁਕਾਮ ਹਾਸਲ ਕੀਤਾ, ਉਹਨਾਂ ਦੇ ਚੈਨਲ ਵੀ ਇੱਕ ਬਹੁਤ ਵੱਡਾ ਮੁਕਾਮ ਹਾਸਲ ਕਰੇ ਤੇ ਸਾਨੂੰ ਸਾਰਿਆਂ ਨੂੰ ਇਸ ਚੈਨਲ ਤੇ On Air ਤੇ On Air ਕਰਦੇ ਰਹਿਣ। ਸਤਿ ਸ੍ਰੀ ਅਕਾਲ।
ਕੇ ਐਸ ਮੱਖਣ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਿਮਰਨਜੋਤ ਸਿੰਘ ਜੀ ਮੱਕੜ, ਜਿਨ੍ਹਾਂ ਦਾ ਨਵਾਂ ਚੈਨਲ On Air ਆ ਸੱਚੀ ਪੱਤਰਕਾਰੀ ਦਾ ਸਬੂਤ। ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਨੂੰ On Air channel ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਕਰਨਾ, ਤਾਂ ਜੋ ਸਾਨੂੰ ਪੰਜਾਬ ਅਤੇ ਦੁਨੀਆ ਭਰ ਦੀਆਂ ਸੱਚੀਆਂ ਖਬਰਾਂ ਦੇਖਣ ਨੂੰ ਤੇ ਸੁਣਨ ਨੂੰ ਮਿਲਣ। ਪੰਜਾਬ ਜਿੰਦਾਬਾਦ।
ਸਤਿ ਸ਼੍ਰੀ ਅਕਾਲ ਜੀ, ਮੈਂ ਜਿੰਮੀ ਸ਼ਰਮਾ। ਸਿਮਰਨਜੋਤ ਸਿੰਘ ਮੱਕੜ ਬਾਈ ਜੋ ਕਿ ਬਹੁਤ ਸੋਹਣੀ ਪੱਤਰਕਾਰਤਾ ਕਰਦੇ ਨੇ, ਹਮੇਸ਼ਾ ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਦੇ ਨੇ, ਤੇ ਬਾਈ ਨੇ ਨਵਾਂ YouTube newschannel start ਕਰਿਆ ਜਿਸ ਦਾ ਨਾਮ ਹੈ On Air News। ਮੇਰੇ ਵੱਲੋਂ ਸਿਮਰਨਜੋਤ ਸਿੰਘ ਬਾਈ ਨੂੰ ਬਹੁਤ-ਬਹੁਤ ਮੁਬਾਰਕਾਂ ਐਂਡ ਬੈਸਟ ਵਿਸ਼ਿਜ਼। ਤੁਸੀਂ ਸਾਰੇ ਜਣੇ ਜ਼ਰੂਰ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਅੱਗੇ ਜਿੰਨਾ ਹੋ ਸਕੇ ਦੱਬ ਕੇ ਸ਼ੇਅਰ ਕਰੋ, ਕਿਉਂਕਿ ਇਸ ਚੈਨਲ ਦਾ ਸਲੋਗਨ ਵੀ ਹੈ ਪੰਜਾਬ ਦੀ ਨਿਰਪੱਖ ਆਵਾਜ਼।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਬਲਰਾਜ। ਸੋ ਸਾਡਾ ਵੀਰ ਸਿਮਰਨਜੋਤ ਸਿੰਘ ਮੱਕੜ, ਜਿਹੜੇ ਕਿ ਪੱਤਰਕਾਰੀ ਦੇ ਵਿੱਚ ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਦਾ ਤੇ ਪੱਤਰਕਾਰੀ ਦਾ ਸਹੀ ਫਰਜ਼ ਅਦਾ ਕਰ ਰਿਹਾ, ਉਹਨਾਂ ਦਾ ਨਵਾਂ ਚੈਨਲ ਸ਼ੁਰੂ ਹੋਇਆ ਜੀ On Air ਤੋਂ। ਸਾਡੀ ਉਹਨਾਂ ਨੂੰ ਦਿਲੋਂ ਦੁਆ ਹੈ ਕਿ ਉਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ ਤੇ ਪੰਜਾਬ, ਪੰਜਾਬੀਅਤ ਤੇ ਕਿਸਾਨੀ ਦਾ ਜਿਹੜਾ ਸੰਘਰਸ਼ ਉਹਨਾਂ ਨੇ ਵਿੱਢਿਆ ਤੇ ਉਹਦੇ ਵਿੱਚ ਹੱਕ ਸੱਚ ਦੀ ਆਵਾਜ਼ ਬੁਲੰਦ ਕਰਦੇ ਰਹਿਣ। ਸੋ ਬਹੁਤ ਬਹੁਤ ਮਿਹਰਬਾਨੀ, ਸਾਰੇ ਇਸ ਨੂੰ ਲਾਈਕ ਵੀ ਕਰੋ ਇਹਨਾਂ ਦੇ ਚੈਨਲ ਨੂੰ ਤੇ ਸ਼ੇਅਰ ਵੀ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਸੁਖਵਿੰਦਰ ਸੁੱਖੀ। ਮੈਨੂੰ ਇਹ ਦੱਸਦਿਆਂ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਾਡੇ ਵੀਰ ਸਿਮਰਨਜੋਤ ਸਿੰਘ ਮੱਕੜ, ਜਿਨ੍ਹਾਂ ਨੇ ਬੜੇ ਲੰਬੇ ਅਰਸੇ ਤੋਂ ਪੰਜਾਬੀ ਪੱਤਰਕਾਰੀ ਦੀ ਸੇਵਾ ਕੀਤੀ ਹੈ, ਪੱਤਰਕਾਰੀ ਨੂੰ ਇੱਕ ਖਾਸ ਮੁਕਾਮ ਤੱਕ ਪਹੁੰਚਾਇਆ ਤੇ ਤੁਹਾਡੇ ਇਸ ਪਿਆਰ ਦੀ ਬਦੌਲਤ ਹੁਣ ਆਪਣਾ ਨਵਾਂ ਚੈਨਲ On Air ਲੈ ਕੇ ਆਏ ਨੇ, ਨਵਾਂ ਚੈਨਲ ਲਾਂਚ ਕੀਤਾ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਸ On Air channel ਨੂੰ ਸਬਸਕ੍ਰਾਈਬ ਕਰਿਓ ਤੇ ਵੀਰ ਦੀ ਹੌਸਲਾ ਅਫਜ਼ਾਈ ਕਰਿਓ ਤੇ ਮੈਂ ਮੱਕੜ ਸਾਹਿਬ ਨੂੰ ਗੁੱਡ ਵਿਸ਼ੇਸ ਕਹਿਣਾ ਤੇ ਜਿਵੇਂ ਉਹਨਾਂ ਨੇ ਪੱਤਰਕਾਰੀ 'ਚ ਖਾਸ ਮੁਕਾਮ ਹਾਸਲ ਕੀਤਾ, ਉਹਨਾਂ ਦੇ ਚੈਨਲ ਵੀ ਇੱਕ ਬਹੁਤ ਵੱਡਾ ਮੁਕਾਮ ਹਾਸਲ ਕਰੇ ਤੇ ਸਾਨੂੰ ਸਾਰਿਆਂ ਨੂੰ ਇਸ ਚੈਨਲ ਤੇ On Air ਤੇ On Air ਕਰਦੇ ਰਹਿਣ। ਸਤਿ ਸ੍ਰੀ ਅਕਾਲ।
ਕੇ ਐਸ ਮੱਖਣ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਿਮਰਨਜੋਤ ਸਿੰਘ ਜੀ ਮੱਕੜ, ਜਿਨ੍ਹਾਂ ਦਾ ਨਵਾਂ ਚੈਨਲ On Air ਆ, ਸੱਚੀ ਪੱਤਰਕਾਰੀ ਦਾ ਸਬੂਤ। ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਨੂੰ On Air channel ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਕਰਨਾ, ਤਾਂ ਜੋ ਸਾਨੂੰ ਪੰਜਾਬ ਅਤੇ ਦੁਨੀਆ ਭਰ ਦੀਆਂ ਸੱਚੀਆਂ ਖਬਰਾਂ ਅ, ਦੇਖਣ ਨੂੰ ਤੇ ਸੁਣਨ ਨੂੰ ਮਿਲਣ। ਪੰਜਾਬ ਜਿੰਦਾਬਾਦ।
ਸਤਿ ਸ਼੍ਰੀ ਅਕਾਲ ਜੀ, ਮੈਂ ਜਿੰਮੀ ਸ਼ਰਮਾ। ਸਿਮਰਨਜੋਤ ਸਿੰਘ ਮੱਕੜ ਬਾਈ, ਜੋ ਕਿ ਬਹੁਤ ਸੋਹਣੀ ਪੱਤਰਕਾਰਤਾ ਕਰਦੇ ਨੇ, ਹਮੇਸ਼ਾ ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਦੇ ਨੇ, ਤੇ ਬਾਈ ਨੇ ਨਵਾਂ YouTube newschannel start ਕਰਿਆ ਜਿਸ ਦਾ ਨਾਮ ਹੈ On Air News। ਮੇਰੇ ਵੱਲੋਂ ਸਿਮਰਨਜੋਤ ਸਿੰਘ ਬਾਈ ਨੂੰ ਬਹੁਤ-ਬਹੁਤ ਮੁਬਾਰਕਾਂ ਐਂਡ ਬੈਸਟ ਵਿਸ਼ਿਜ਼। ਤੁਸੀਂ ਸਾਰੇ ਜਣੇ ਜ਼ਰੂਰ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਅੱਗੇ ਜਿੰਨਾ ਹੋ ਸਕੇ ਦੱਬ ਕੇ ਸ਼ੇਅਰ ਕਰੋ, ਕਿਉਂਕਿ ਇਸ ਚੈਨਲ ਦਾ ਸਲੋਗਨ ਵੀ ਹੈ ਪੰਜਾਬ ਦੀ ਨਿਰਪੱਖ ਆਵਾਜ਼।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਬਲਰਾਜ। ਸੋ ਸਾਡਾ ਵੀਰ ਸਿਮਰਨਜੋਤ ਸਿੰਘ ਮੱਕੜ, ਜਿਹੜੇ ਕਿ ਪੱਤਰਕਾਰੀ ਦੇ ਵਿੱਚ ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਦਾ ਤੇ ਪੱਤਰਕਾਰੀ ਦਾ ਸਹੀ ਫਰਜ਼ ਅਦਾ ਕਰ ਰਿਹਾ, ਉਹਨਾਂ ਦਾ ਨਵਾਂ ਚੈਨਲ ਸ਼ੁਰੂ ਹੋਇਆ ਜੀ On Air ਤੋਂ। ਸਾਡੀ ਉਹਨਾਂ ਨੂੰ ਦਿਲੋਂ ਦੁਆ ਹੈ ਕਿ ਉਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ ਤੇ ਪੰਜਾਬ, ਪੰਜਾਬੀਅਤ ਤੇ ਕਿਸਾਨੀ ਦਾ ਜਿਹੜਾ ਸੰਘਰਸ਼ ਉਹਨਾਂ ਨੇ ਵਿੱਢਿਆ ਤੇ ਉਹਦੇ ਵਿੱਚ ਹੱਕ ਸੱਚ ਦੀ ਆਵਾਜ਼ ਬੁਲੰਦ ਕਰਦੇ ਰਹਿਣ। ਸੋ ਬਹੁਤ ਬਹੁਤ ਮਿਹਰਬਾਨੀ, ਸਾਰੇ ਇਸ ਨੂੰ ਲਾਈਕ ਵੀ ਕਰੋ, ਇਹਨਾਂ ਦੇ ਚੈਨਲ ਨੂੰ ਤੇ ਸ਼ੇਅਰ ਵੀ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਸੁਖਵਿੰਦਰ ਸੁੱਖੀ। ਮੈਨੂੰ ਇਹ ਦੱਸਦਿਆਂ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਾਡੇ ਵੀਰ ਸਿਮਰਨਜੋਤ ਸਿੰਘ ਮੱਕੜ, ਜਿਨ੍ਹਾਂ ਨੇ ਬੜੇ ਲੰਬੇ ਅਰਸੇ ਤੋਂ ਪੰਜਾਬੀ ਪੱਤਰਕਾਰੀ ਦੀ ਸੇਵਾ ਕੀਤੀ ਹੈ, ਪੱਤਰਕਾਰੀ ਨੂੰ ਇੱਕ ਖਾਸ ਮੁਕਾਮ ਤੱਕ ਪਹੁੰਚਾਇਆ ਤੇ ਤੁਹਾਡੇ ਇਸ ਪਿਆਰ ਦੀ ਬਦੌਲਤ ਹੁਣ ਆਪਣਾ ਨਵਾਂ ਚੈਨਲ On Air ਲੈ ਕੇ ਆਏ ਨੇ, ਨਵਾਂ ਚੈਨਲ ਲਾਂਚ ਕੀਤਾ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਸ On Air channel ਨੂੰ ਸਬਸਕ੍ਰਾਈਬ ਕਰਿਓ ਤੇ ਵੀਰ ਦੀ ਹੌਸਲਾ ਅਫਜ਼ਾਈ ਕਰਿਓ ਤੇ ਮੈਂ ਮੱਕੜ ਸਾਹਿਬ ਨੂੰ ਗੁੱਡ ਵਿਸ਼ੇਸ ਕਹਿਣਾ ਤੇ ਜਿਵੇਂ ਉਹਨਾਂ ਨੇ ਪੱਤਰਕਾਰੀ 'ਚ ਖਾਸ ਮੁਕਾਮ ਹਾਸਲ ਕੀਤਾ, ਉਹਨਾਂ ਦੇ ਚੈਨਲ ਵੀ ਇੱਕ ਬਹੁਤ ਵੱਡਾ ਅ, ਮੁਕਾਮ ਹਾਸਲ ਕਰੇ ਤੇ ਸਾਨੂੰ ਸਾਰਿਆਂ ਨੂੰ ਅ, ਇਸ ਚੈਨਲ ਤੇ On Air ਤੇ On Air ਕਰਦੇ ਰਹਿਣ। ਸਤਿ ਸ੍ਰੀ ਅਕਾਲ।
ਕੇ ਐਸ ਮੱਖਣ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਿਮਰਨਜੋਤ ਸਿੰਘ ਜੀ ਮੱਕੜ, ਜਿਨ੍ਹਾਂ ਦਾ ਨਵਾਂ ਚੈਨਲ On Air ਆ, ਸੱਚੀ।